ਲਾਅ ਚੇਂਜ ਹੋਏ ਨੇ। ਇਹ ਪਹਿਲਾਂ ਹੁੰਦਾ ਸੀ ਆਈਪੀਸੀ, ਹੁਣ ਉਹ ਬਣ ਗਿਆ ਬੀਐਨਐਸ, ਭਾਰਤੀ ਨਿਆਂ ਸੰਹਿਤਾ, ਠੀਕ ਹੈ ਜੀ, ਜਿਹਦੇ ਤਹਿਤ ਆਪਾਂ ਕਾਰਵਾਈ, ਜੋ ਕੋਈ ਵੀ ਕ੍ਰਾਈਮ ਹੁੰਦਾ ਸੀ, ਜਿਹਦੇ ਤਹਿਤ ਆਪਾਂ ਕਾਰਵਾਈ ਕਰਦੇ ਸੀ। ਤੇ ਸੀਆਰਪੀਸੀ ਚੇਂਜ ਹੋਇਆ ਬੀਐਨਐਸਐਸ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ। ਇੱਕ ਚੇਂਜ ਹੋਇਆ ਭਾਰਤੀ ਨਿਆਂ ਅਧਿਨਿਯਮ, ਉਹ ਇੰਡੀਅਨ ਐਵੀਡੈਂਸ ਐਕਟ ਹੈ। ਇਹ ਸਾਰਾ ਕੀਤਾ ਗਿਆ ਵੀ ਪਾਰਦਰਸ਼ਤਾ ਲਿਆਂਦੀ ਜਾਵੇ, ਕਿਸੇ ਵੀ ਜੋ ਕ੍ਰਾਈਮ ਹੁੰਦਾ, ਕੱਲ੍ਹ ਨੂੰ ਦੋਸ਼ੀ ਇਹ ਨਾ ਕਹਿ ਸਕੇ ਵੀ ਮੈਂ ਤਾਂ ਕ੍ਰਾਈਮ ਕੀਤਾ ਨਹੀਂ। ਉਹਦੀ ਬਕਾਇਦਾ ਉਹਦੀ ਵੀਡੀਓਜ਼ ਬਣਨਗੀਆਂ, ਜੋ ਮਤਲਬ ਐਜ਼ ਪਰ ਲਾ ਹੋਊਗਾ ਉਹ ਚੀਜ਼ ਹੋਊਗੀ। ਕੱਲ੍ਹ ਨੂੰ ਕੋਈ ਇਹ ਨਹੀਂ ਹੈਗਾ ਵੀ ਜੇ ਕੋਈ ਦੋਸ਼ੀ ਨੇ ਕਿਸੇ ਨੇ ਕ੍ਰਾਈਮ ਕਰ ਲਿਆ, ਉਹਦੇ ਬਚਣ ਦਾ ਵੀ ਕੋਈ ਖਾਨਾ ਨਹੀਂ ਹੈਗਾ।
ਇਹ ਸਾਰੀ ਇੰਡੀਆ ਦੇ ਵਿੱਚ?
ਇਹ ਆਲ ਓਵਰ ਇੰਡੀਆ ਚੇਂਜ ਹੋਇਆ ਜੀ। ਹੋਣਗੇ ਜੀ, ਮਤਲਬ ਲੋਕਾਂ ਨੂੰ ਇਨਸਾਫ ਜਲਦੀ ਮਿਲੂਗਾ। ਉਹ ਵੀ ਲਿਮਿਟੇਸ਼ਨ ਤੈਅ ਕੀਤੀਆਂ ਗਈਆਂ ਜੱਜ ਸਾਹਿਬਾਨਾਂ ਲਈ ਵੀ, ਪੁਲਿਸ ਲਈ ਵੀ, ਸਾਰੀਆਂ ਲਿਮਿਟੇਸ਼ਨਸ ਤੈਅ ਨੇਗੀਆਂ।
ਭਾਵੇਂ ਲੋਕਾਂ ਨੂੰ
ਇੱਕ ਤਾਂ ਹੈਗਾ ਜੀ ਆਪਣਾ ਆਈਪੀਸੀ, ਉਹਨੂੰ ਚੇਂਜ ਕੀਤਾ ਗਿਆ ਹੈ ਬੀਐਨਐਸ ਨਾਲ। ਬੀਐਨਐਸ ਦੀ ਫੁੱਲ ਫਾਰਮ ਹੈਗੀ ਆ ਭਾਰਤੀ ਨਿਆਂ ਸੰਹਿਤਾ। ਤੇ ਇੱਕ ਹੈਗਾ ਸੀਆਰਪੀਸੀ ਜੀ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ। ਇੱਕ ਇੰਡੀਅਨ ਐਵੀਡੈਂਸ ਐਕਟ ਚੇਂਜ ਕਰਿਆ ਜੀ ਬੀਐਨਏ, ਭਾਰਤੀ ਨਿਆਂ ਅਧਿਨਿਯਮ। ਇਹ ਪਹਿਲਾਂ ਹੈਗਾ ਸੀ ਪੰਦਰਾਂ ਤੇ ਅਠਾਰਾਂ ਸਾਲ ਦੀ ਲਿਮਿਟੇਸ਼ਨਸ ਦੀ ਮਾਈਨਰ ਗਰਲਸ ਲਈ। ਹੁਣ ਇਹਨਾਂ ਨੇ ਇੱਕੋ ਲਿਮਿਟੇਸ਼ਨ ਕਰਤੀ ਵੀ ਅਠਾਰਾਂ ਸਾਲ ਲਿਮਿਟ ਆ ਇਹਦੇ ਲਈ। ਸਿਟੀਜ਼ਨ ਲਈ ਵੀ ਬਕਾਇਦਾ ਹੈਗਾ ਜੀ, ਇਹਦੇ ਪ੍ਰਾਵਧਾਨ ਦਿੱਤੇ ਗਏ ਨੇ, ਸੱਠ ਸਾਲ ਦੀ ਉਮਰ ਤੋਂ ਜਿਹੜੇ ਜ਼ਿਆਦਾ ਨੇ ਉਹਨਾਂ ਲਈ ਸਪੈਸ਼ਲ।
ਸਾਈਬਰ ਕ੍ਰਾਈਮ ਥਾਣੇ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ, ਉੱਥੇ ਕੀ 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 ਮੁਕੱਦਮੇ ਅਸੀਂ ਲੈ ਕੇ ਜਾ
ਜਦੋਂ ਵੀ ਸਾਈਬਰ ਕ੍ਰਾਈਮ ਦਾ ਮਤਲਬ ਇਹ ਹੈ ਜੀ, ਜਦੋਂ ਕਿਸੇ ਦੇ ਅਕਾਊਂਟ ਦੇ ਵਿੱਚੋਂ, ਪਹਿਲੀ ਗੱਲ ਤਾਂ ਤੁਸੀਂ ਕਿਸੇ ਨੂੰ O T P ਨਾ ਦਿਓ ਜਿਹਨੂੰ ਤੁਸੀਂ ਨਹੀਂ ਜਾਣਦੇ। ਤੁਹਾਡੇ ਫੋਨ ਤੋਂ ਕੋਈ O T P ਮੰਗ ਰਿਹਾ, ਉਹ ਦਿਓ ਨਾ। ਜੇ ਫਿਰ ਵੀ ਤੁਹਾਡੇ ਚਲੋ ਹੋ ਜਾਂਦਾ, ਬੰਦੇ ਤੋਂ ਗਲਤੀ ਹੋ ਜਾਂਦੀ ਹੈ, ਤੁਹਾਡੇ ਪੈਸੇ ਕਿਸੇ ਵਿਡਰੋ ਹੋ ਗਏ, ਤੁਸੀਂ ਇੱਕ ਸ਼ਿਕਾਇਤ ਕਰਕੇ, ਇੱਕ ਉੱਨੀ ਸੌ ਤੀਹ ਨੰਬਰ ਹੈ ਸਾਈਬਰ ਪੋਰਟਲ ਸੰਬੰਧੀ, ਉੱਨੀ ਸੌ ਤੀਹ ਨੰਬਰ ਤੇ ਤੁਸੀਂ ਕਾਲ ਕਰੋ, ਠੀਕ ਹੈ ਜੀ। ਤੇ ਦੂਜਾ ਆਪਣੇ ਸਾਈਬਰ ਥਾਣਾ ਓਪਨ ਹੋਇਆ ਆਪਣੇ ਡੀਪੀਓ ਬਰਨਾਲਾ, ਐਸਐਸਪੀ ਸਾਹਿਬ ਦੇ ਦਫ਼ਤਰ, ਉੱਥੇ ਤੁਸੀਂ ਆਪਦਾ ਜਾਓਗੇ, ਤੁਹਾਡੀ ਜਿਹੜੀ ਵੀ ਮੁਕੱਦਮੇ ਦੀ ਤਫ- ਦਰਜ ਹੋਊਗਾ, ਉਹਦੀ ਤਫਤੀਸ਼ ਕੀਤੀ ਜਾਊ।
ਕਿ ਜਿਹੜੇ ਨਵੇਂ ਕਾਨੂੰਨ ਹੁਣ ਲਾਗੂ ਹੋਏ ਨੇ ਅੱਜ ਦੀ ਤਰੀਕ 'ਚ, ਇਹਨਾਂ ਦੀ ਪੜ੍ਹਾਈ ਜਾਂ ਇਹਨਾਂ ਦੀ ਜਾਣਕਾਰੀ ਕੀ ਮੁਲਾਜ਼ਮਾਂ ਨੂੰ ਕੋਈ ਟ੍ਰੇਨਿੰਗ ਦਿੱਤੀ ਗਈ ਹੈ?
ਜੀ, ਹਾਂਜੀ ਹਾਂਜੀ ਬਿਲਕੁਲ ਦਿੱਤੀ ਗਈ ਹੈ ਜੀ ਟ੍ਰੇਨਿੰਗ। ਸਾਨੂੰ ਫਿਲੌਰ ਵੀ ਕੋਰਸ ਕਰਵਾਏ ਰਹੇ ਸਾਡੇ ਐਸਐਸਪੀ ਸਾਹਿਬ ਵੱਲੋਂ। ਇੱਥੇ ਬਕਾਇਦਾ ਟ੍ਰੇਨਿੰਗ ਸਕੂਲ ਹੈ, ਉੱਥੇ ਮਤਲਬ ਹਰ ਇੱਕ ਮੁਲਾਜ਼ਮ ਨੂੰ ਇਹਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਦਿੱਤੀ ਵੀ ਗਈ ਹੈ, ਹੁਣ ਅੱਗੇ ਵੀ ਇਹ ਟ੍ਰੇਨਿੰਗ ਸਕੂਲ ਚੱਲਣਗੇ।
ਜਿਵੇਂ ਜਿਵੇਂ ਪੁਲਿਸ ਮੁਲਾਜ਼ਮਾਂ ਤੇ ਵਰਕਲੋਡ ਪਹਿਲਾਂ ਹੀ ਬਹੁਤ ਜ਼ਿਆਦਾ, ਕੀ ਇਹਦੇ ਨਾਲ ਵਰਕਲੋਡ ਘਟੂਗਾ ਜਾਂ ਵਧੂਗਾ?
ਨਹੀਂ ਜੀ, ਉਹ ਤਾਂ ਕੰਮ ਚੱਲੀ ਜਾਣਾ ਜੀ। ਬਾਕੀ ਆਪਣੇ ਕੋਲੇ ਲਾਅ ਅਫਸਰ ਆ ਗਏ, ਉਹਨਾਂ ਤੋਂ ਅਸੀਂ ਗਾਈਡਲਾਈਨਸ ਲਵਾਂਗੇ, ਸਾਡੇ ਸੀਨੀਅਰ ਆਫੀਸਰਸ ਤੋਂ ਗਾਈਡਲਾਈਨਸ ਲਵਾਂਗੇ, ਬਾਕੀ ਠੀਕ ਹੈ ਜੀ।
ਇੱਕ
ਇਹ ਲਾਅ ਅਫਸਰ ਸਾਡੀ ਸ- ਸਹਾਇਤਾ ਲਈ ਲੱਗੇ ਨੇ, ਪੁਲਿਸ ਦੀ ਸਹਾਇਤਾ ਲਈ, ਵੀ ਜਿਹੜੀ ਮਤਲਬ ਪਹਿਲਾਂ ਕੋਈ ਤਫਤੀਸ਼ ਦੇ ਵਿੱਚ ਕਮੀ ਰਹਿੰਦੀ ਸੀ, ਵੀ ਉਹ ਕਮੀ ਨਾ ਰਹੇ ਜੀ।
ਹਾਂਜੀ ਹਾਂਜੀ। ਜੀ ਜੀ।
ਹਾਂ, ਟਾਈਮ ਬਾਉਂਡ ਨੇ ਜੀ। Thank you, okay.
Thank you sir, thank you.